ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਨਿੱਘਾ ਸਵਾਗਤ ਹੈ। ਜਿੱਦਾਂ ਕਿ ਤੁਸੀਂ ਦੇਖਿਆ ਹੀ ਹੋਣਾ, ਅੱਜ ਮੈਂ ਤੁਹਾਨੂੰ ਕੋਟੀ ਦੀ ਸਿਲਾਈ ਕਰਨੀ ਦੱਸਣ ਜਾ ਰਹੀ ਹਾਂ। ਕੋਟੀ ਦੀ ਸਿਲਾਈ ਕਰਨ ਦੇ ਕਈ ਤਰੀਕੇ ਹੈ, ਤੁਸੀਂ ਕਿੰਨੇ ਹੀ ਤਰੀਕੇ ਨਾਲ ਕੋਟੀ ਦੀ ਸਿਲਾਈ ਕਰ ਸਕਦੇ ਹੋ। ਇੱਕ ਤਾਂ ਆਪਾਂ ਕਈ ਵਾਰ ਇਹਨੂੰ ਸਿੱਧੇ ਤਰੀਕੇ ਤੋਂ ਕਰਦੇ, ਤੇ ਇੱਕ ਇਹ ਹੁੰਦਾ ਜਿਹੜੇ ਵੀ ਸਾਡੇ ਇੱਦਾਂ ਧਾਗੇ ਛੱਡੇ ਹੁੰਦੇ ਆ, ਇਹਨਾਂ ਨੂੰ ਅਸੀਂ ਸਿਲਾਈ 'ਚ ਆਪਣਾ ਯੂਜ਼ ਕਰ ਸਕਦੇ, ਮੀਨਸ ਕਿ ਸਿਲਾਈ 'ਚ ਇਹਨੂੰ ਵਰਤੋਂ ਕਰ ਸਕਦੇ ਹਾਂ। ਜਿੱਦਾਂ ਹੁਣ ਇੱਥੇ ਮੇਰਾ ਛੱਡਿਆ ਹੋਇਆ ਸੀ, ਇਹ ਧਾਗੇ ਨੂੰ ਮੈਂ ਇੱਦਾਂ ਸੂਈ 'ਚ ਪਾ ਲਿਆ ਤੇ ਆਪਾਂ ਇਹਨਾਂ ਸਿਲਾਈ ਕਰ ਲਵਾਂਗੇ। ਇੱਕ ਤਰੀਕਾ ਤਾਂ ਇਹ ਵੀ ਅਸੀਂ ਇੱਦਾਂ ਫੜੇ ਦੋਨੇ ਸਿਰੇ ਤੇ ਪੁੱਠੇ ਪਾਸੇ ਤੋਂ ਅਸੀਂ, ਆ ਦੇਖੋ, ਤੁਹਾਨੂੰ ਮੈਂ ਜਿੰਨੇ ਵੀ ਤਰੀਕੇ ਅੱਜ ਹੋ ਸਕੇ ਉਹਨੇ ਦੱਸਣ ਦੀ ਕੋਸ਼ਿਸ਼ ਕਰੂੰਗੀ। ਪਹਿਲਾਂ ਦੇਖੋ, ਇਹਦੇ ਲਈ ਅਸੀਂ ਕੀ ਕਰਾਂਗੇ, ਪਹਿਲਾਂ ਅਸੀਂ ਇੱਥੋਂ ਲਵਾਂਗੇ ਇੱਕ, ਆ ਦੇਖੋ, ਤੇ ਅਸੀਂ ਇੱਥੋਂ ਲਿਆ। ਹਮੇਸ਼ਾ ਹੀ ਧਾਗੇ ਨੂੰ ਚੰਗੀ ਤਰ੍ਹਾਂ ਸਿਕਿਉਰ ਕਰੋ, ਜਿਹੜਾ ਮਰਜ਼ੀ ਤਰੀਕਾ ਤੁਸੀਂ ਯੂਜ਼ ਕਰ ਰਹੇ ਹੋ। ਆ ਦੇਖੋ, ਜਦੋਂ ਅਸੀਂ ਇਹਨੂੰ ਇੱਥੋਂ ਇੱਕ ਦੋ ਵਾਰੀ, ਆ ਦੇਖੋ, ਇੱਦਾਂ ਕਰਕੇ ਇੱਥੇ ਇਹਨੂੰ ਇੱਦਾਂ ਗੱਠ ਮਾਰ ਦੇਵਾਂਗੇ, ਫਿਰ ਅਸੀਂ ਇੱਕ ਵਾਰੀ ਕੱਢਾਂਗੇ। ਚਾਹੇ ਤੁਸੀਂ ਜਿਹੜੀ ਮਰਜ਼ੀ ਸਿਲਾਈ ਕਰ ਰਹੇ ਹੋ, ਜਿਹੜੇ ਮਰਜ਼ੀ ਤਰੀਕੇ ਨਾਲ ਕਰ ਰਹੇ ਹੋ। ਆ ਦੇਖੋ, ਦੂਜੀ ਵਾਰੀ ਫੇਰ ਅਸੀਂ ਦੋ ਵਾਰੀ ਇੱਥੇ ਗੱਠਾ ਮਾਰਤੀ ਹੈ। ਐਨ ਦੇਖੋ, ਧਾਗਾ ਖਿੱਚ ਕੇ ਦੇਖ ਲਿਆ, ਬਿਲਕੁਲ ਵੀ ਨਿਕਲ ਨਹੀਂ ਰਿਹਾ। ਕਿਉਂਕਿ ਨਹੀਂ ਤਾਂ ਕੀ ਹੁੰਦਾ ਵੀ ਜਦੋਂ ਅਸੀਂ ਕਈ ਵਾਰ ਕੋਟੀ ਨੂੰ ਧੋਂਦੇ ਜਾਂਦੇ ਆ ਤਾਂ ਸਾਡੀ ਸਿਲਾਈਆਂ ਉੱਧੜ ਜਾਂਦੀਆਂ ਨੇ, ਤੇ ਫਿਰ ਕਈ ਵਾਰ ਸਾਨੂੰ ਨਾਲ ਦਾ ਧਾਗਾ ਨਹੀਂ ਮਿਲਦਾ, ਕਿੰਨੀ ਹੀ ਪ੍ਰੋਬਲਮ ਆ ਜਾਂਦੀ ਹੈ ਜੋ ਸਿਲਾਈ ਕੋਈ ਉੱਧੜ ਜਾਂਦੀ ਹੈ। ਤਾਂ ਹੁਣ ਦੇਖੋ ਫਿਰ, ਹੁਣ ਦੇਖੋ ਸਿੱਧੀ ਸਿੰਪਲ ਸਿਲਾਈ, ਸਿੰਪਲ ਸਿਲਾਈ ਦੇ ਵਿੱਚ ਅਸੀਂ ਕੀ ਕਰਾਂਗੇ, ਆ ਦੇਖੋ, ਇੱਕ ਵਾਰੀ ਅਸੀਂ ਇੱਥੋਂ ਲੈ ਲਵਾਂਗੇ ਤੇ ਇੱਕ ਵੀ ਅਸੀਂ ਇੱਧਰੋਂ ਲੈ ਲਵਾਂਗੇ, ਅਗਰ ਅਸੀਂ ਵੀ ਬਣਾਈਆਂ ਹੋਈਆਂ ਨੇ। ਆ ਦੇਖੋ, ਹਮੇਸ਼ਾ ਹੀ ਆ ਦੇਖੋ, ਨਾਲ ਦੀ ਨਾਲ ਅਸੀਂ ਦੋਨੇ ਹੀ ਜੋੜਦੇ ਜਾਣਾ, ਐਨ ਬਿਲਕੁਲ ਠੀਕ ਆ। ਦੇਖੋ, ਇੱਕ ਚੀਜ਼ ਨੂੰ ਦੂਜੀ ਦੇ ਨਾਲ, ਆ ਦੇਖੋ, ਅੱਜ ਜਿੱਦਾਂ ਹੁਣ ਸਾਡੀ ਇਹ ਹੈ, ਇੱਥੋਂ ਅਸੀਂ ਮੋਢੇ ਤੱਕ ਸੀਨਾ ਪਹਿਲਾਂ ਨੂੰ, ਤੇ ਮੋਢੇ ਨੂੰ ਅਸੀਂ ਇੱਥੇ ਨਾਲ ਪਕੜ ਲਵਾਂਗੇ। ਪਕੜ ਕੇ ਅਸੀਂ ਇੱਦਾਂ ਬਿਲਕੁਲ, ਆ ਦੇਖੋ, ਕਿਉਂਕਿ ਕਈ ਵਾਰ ਕੀ ਹੁੰਦਾ ਵੀ ਕੋਈ ਹੱਥ ਢਿੱਲਾ ਹੁੰਦਾ ਤੇ ਇੱਕ ਸਾਈਡ ਕਈ ਵਾਰੀ ਟਾਈਟ ਆ ਜਾਂਦੀ ਹੈ। ਅਗਰ ਅਸੀਂ ਇਹਨੂੰ ਚੰਗੀ ਤਰ੍ਹਾਂ ਪਕੜ ਕੇ ਨਹੀਂ ਸੀਵਾਂਗੇ ਤਾਂ ਇੱਕ ਸਾਈਡ ਲੂਜ਼ ਤੇ ਇੱਕ ਲੂਜ਼ ਹੋ ਜਾਊਗੀ ਤੇ ਇੱਕ ਟਾਈਟ ਹੋ ਜਾਊਗੀ, ਤੇ ਫਿਰ ਤੁਹਾਡਾ ਸਿਲਾਈ ਜਦੋਂ ਤੁਹਾਡੇ ਲਾਸਟ 'ਚ ਜਾਓਗੇ ਤਾਂ ਇੱਕ ਪੱਲਾ ਵੱਧ ਘੱਟ ਹੋ ਜਾਂਦਾ ਹੈ। ਆਹ ਦੇਖੋ, ਪਹਿਲਾਂ ਤਾਂ ਅਸੀਂ ਬਾਰਡਰ ਦੇ ਐਂਡ ਤੱਕ, ਆ ਦੇਖੋ, ਬਿਲਕੁਲ ਹੀ ਇੱਧਰੋਂ ਬਾਰਡਰ ਐਂਡ ਹੋਇਆ, ਇਹ ਹੋਇਆ, ਤੇ ਅਸੀਂ ਇੱਦਾਂ ਦੇਖੋ ਸਿਲ ਲਿਆ। ਇਹ ਬਿਲਕੁਲ ਸਿੰਪਲ ਸਿਲਾਈ ਹੈ। ਇਸ ਤੋਂ ਬਾਅਦ ਅਸੀਂ ਇਹ ਦੋਨੇ ਨੂੰ ਇੱਦਾਂ ਲਵਾਂਗੇ, ਆ ਦੇਖੋ ਇੱਥੇ ਤੱਕ, ਕਿਉਂਕਿ ਅਸੀਂ ਇਹ 'ਚ ਦੋ ਰੰਗ ਲਗਾਏ ਹੋਏ ਆ ਤਾਂ ਆਪਣੇ ਆਪ ਹੀ ਰੰਗ ਇੱਦਾਂ ਮਿਲਾਉਂਦੇ ਹੋਏ ਅਸੀਂ ਇਹਨੂੰ ਸੀਂਦੇ ਚਲੇ ਜਾਵਾਂਗੇ। ਦੇਖੋ, ਇੱਧਰੋਂ ਲੈ ਲਈ ਇੱਕ ਵੀ ਤੇ ਇੱਕ ਇੱਧਰੋਂ ਲੈ ਲਈ। ਇਹ ਅਸੀਂ ਪੁੱਠੀ ਸਾਈਡ ਤੋਂ ਸੀ ਰਹੇ ਹਾਂ ਔਰ ਬਿਲਕੁਲ ਹੀ ਸਿੰਪਲ ਸਿਲਾਈ ਹੈ।
ਤੁਸੀਂ ਚਾਹੋ ਤਾਂ ਜਿੱਥੋਂ ਰੈੱਡ ਆ ਉੱਥੋਂ ਰੈੱਡ ਕਲਰ ਵੀ ਯੂਜ਼ ਕਰ ਸਕਦੇ ਹੋ, ਪਰ ਕਿਉਂਕਿ ਇਹ ਕਲਰ ਅੱਗੇ ਤੋਂ ਇੰਨਾ ਦਿਖਾਈ ਨਹੀਂ ਦੇਗਾ ਤਾਂ ਅਸੀਂ ਇਸ ਕਲਰ ਨਾਲ ਵੀ ਸੀ ਸਕਦੇ ਹਾਂ। ਦੇਖੋ, ਫਿਰ ਅਸੀਂ ਇੱਥੇ ਆ ਗਏ ਆ। ਦੇਖੋ, ਬਸ ਇੱਕ ਵੀ ਉਧਰੋਂ ਤੇ ਇੱਕ ਵੀ ਉਧਰੋਂ ਲੈ ਕੇ ਅਸੀਂ ਇਹਨੂੰ ਇੱਦਾਂ ਹੀ ਸਿੰਦੇ ਚਲੇ ਜਾਣਾ। ਇਹ ਬਿਲਕੁਲ ਹੀ ਸੌਖਾ ਤਰੀਕਾ ਹੈ ਸਾਡਾ ਸੀਨ ਦਾ। ਇੱਕ ਤਰੀਕਾ ਕੀ ਕਰ ਸਕਦੇ ਹੋ, ਇਹਨੂੰ ਜਾਂ ਤਾਂ ਗੋਡੇ 'ਚ ਇਸ ਤਰ੍ਹਾਂ ਪਕੜ ਲੈਣਾ, ਇੱਦਾਂ ਗੋਡਿਆਂ ਦੇ ਵਿੱਚ ਫਸਾ ਲੈਣਾ ਦੋਨਾਂ ਦੇ ਵਿੱਚ, ਸਿਰਾ ਜਿਹੜਾ ਸੀ ਚੁੱਕਿਆ ਤੇ ਦੂਜੇ ਨੂੰ ਅਸੀਂ ਇੱਦਾਂ ਪਕੜ ਲੈਣਾ। ਇੱਦਾਂ ਪਕੜਦੇ ਹੋਏ ਅਸੀਂ ਇਹਨੂੰ ਫਟਾਫਟ ਸੀ ਸਕਦੇ ਹਾਂ। ਫਿਰ ਇੱਦਾਂ ਹੀ ਆ ਦੇਖੋ, ਇੱਦਾਂ ਸੀਂਦੇ ਚਲੇ ਜਾਵਾਂਗੇ। ਆਹ ਦੇਖੋ, ਸਟਿਚਿੰਗ ਬਿਲਕੁਲ ਨਾਲ ਨਾਲ ਕਰਨੀ ਹੈ, ਦੂਰ ਦੂਰ ਨਹੀਂ ਕਰਨੀ। ਇੱਦਾਂ ਦੇਖੋ, ਕਿਉਂਕਿ ਇਹਦੇ ਨਾਲ ਕੀ ਹੋ ਗਿਆ, ਦੇਖੋ ਇਹਨੂੰ ਇੱਦਾਂ ਖਿੱਚ ਪੈ ਗਈ। ਮੈਂ ਇਹਨੂੰ ਅੰਗੂਠੇ 'ਚ ਫਸ ਲਿਆ, ਪਕੜ ਲਿਆ ਹੋਇਆ। ਤੁਸੀਂ ਇਹਨੂੰ ਗੋਡੇ 'ਚ ਵੀ ਪਾ ਸਕਦੇ ਹੋ, ਦੋਨੇ ਗੋਡਿਆਂ 'ਚ ਇਹਨੂੰ ਫਸਾ ਕੇ। ਵੈਸੇ ਤਾਂ ਮੈਂ ਗੋਡਿਆਂ 'ਚ ਫਸਾ ਕੇ ਇਹਨੂੰ ਸੀਨੀ ਹੁੰਦੀ ਹਾਂ, ਪਰ ਕਿਉਂਕਿ ਗੋਡੇ 'ਚ ਫਸਾ ਕੇ ਮੈਨੂੰ ਤੁਹਾਨੂੰ ਵੀਡੀਓ ਬਣਾਉਣ ਦੀ ਸੈਟਿੰਗ ਜੀ ਮੈਥੋਂ ਹੋਈ ਨਹੀਂ ਹੈ, ਇਸ ਕਰਕੇ ਮੈਂ ਤੁਹਾਨੂੰ ਪੈਰ ਦੇ ਅੰਗੂਠੇ ਦੇ ਵਿੱਚ ਫਸਾ ਕੇ ਹੀ ਦੱਸ ਰਹੀ ਹਾਂ। ਇੱਦਾਂ ਅਸੀਂ ਇਹਨੂੰ ਨਹੀਂ ਤਾਂ ਗੋਡੇ 'ਚ ਫਸਾ ਲੈਣਾ। ਤੁਸੀਂ ਮੈਨੂੰ ਪਲੀਜ਼ ਪਲੀਜ਼ ਕਮੈਂਟ ਕਰਕੇ ਦੱਸਿਓ ਵੀ ਜੋ ਤੁਸੀਂ ਸਿਲਾਈ ਕਰਦੇ ਹੋ ਤਾਂ ਉਹਨੂੰ ਕਿੱਦਾਂ ਕਰਦੇ ਹੋ, ਤੇ ਤੁਸੀਂ ਕੀ ਗੱਲ ਇੱਦਾਂ ਹੀ ਗੋਡੇ 'ਚ ਫਸਾ ਕੇ ਕਰਦੇ ਹੋ ਜਾਂ ਕਿਸ ਤਰ੍ਹਾਂ ਸਿਲਦੇ ਹੋ। ਕਿਉਂਕਿ ਅਗਰ ਅਸੀਂ ਇੱਦਾਂ ਗੋਡੇ ਜਾਂ 'ਚ ਫਸਾ ਲਵਾਂਗੇ, ਜਿਸ ਤਰ੍ਹਾਂ ਆਪਾਂ ਇੱਕ ਸਾਈਡ ਇੱਥੇ ਫੜ ਲਈ ਹੋਈ, ਇਹਦੇ ਨਾਲ ਕੀ ਹੈ ਵੀ ਸਾਰੀ ਸਾਡੀ ਖਿੱਚ ਪੈ ਜਾਂਦੀ ਹੈ ਦੇਖੋ, ਤੇ ਅਸੀਂ ਆਰਾਮ ਨਾਲ ਦੋਨੇ ਪੱਲੇ ਇੱਕੋ ਜਿਹੇ ਕਰਕੇ ਸਿਲ ਸਕਦੇ ਹਾਂ। ਆਹ ਦੇਖੋ, ਇੱਦਾਂ ਅਸੀਂ ਇਹਨੂੰ ਪੂਰਾ ਸਿਲਦੇ ਚਲੇ ਜਾਣਾ ਤੇ ਐਂਡ ਤੇ ਆ ਕੇ ਅਸੀਂ ਆਹ ਦੇਖੋ ਸਾਡਾ ਇੱਥੇ ਤੱਕ ਮੋਢਾ ਪੂਰਾ ਹੋ ਗਿਆ। ਆਹ ਦੇਖੋ, ਇੱਥੇ ਆ ਕੇ ਅਸੀਂ ਆ ਦੇਖੋ ਜਦੋਂ ਸਾਡਾ ਪੂਰਾ ਮੋਢਾ ਹੋ ਗਿਆ ਤਾਂ ਅਸੀਂ ਇੱਥੇ ਧਾਗੇ ਨੂੰ ਇੱਕ ਵਾਰੀ ਜ਼ਰੂਰ ਇੱਦਾਂ ਕਰਕੇ ਦੋ ਤਿੰਨ, ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ ਕਰ ਲਵਾਂਗੇ ਇਹਨੂੰ, ਤੇ ਇੱਕ ਵਾਰੀ ਇਹਨੂੰ ਫਿਰ ਇੱਥੇ ਇਹਦੇ ਵਿੱਚੋਂ ਕੱਢ ਲਾਂਗੇ ਤਾਂ ਕਿ ਇਹ ਗੱਠ ਵੱਜ ਜਾਵੇ ਤੇ ਸਾਡਾ ਬਿਲਕੁਲ ਹੀ ਧਾਗਾ ਸਿਕਿਉਰ ਹੋ ਜਾਵੇ। ਕਿਉਂਕਿ ਜਿਹੜਾ ਜਦੋਂ ਉਧੜਦਾ ਹੁੰਦਾ ਜਾਂ ਤਾਂ ਨੀਚੋਂ ਇੱਥੋਂ ਬਾਰਡਰ ਦੇ ਨੀਚੋਂ ਇੱਥੋਂ ਜਦੋਂ ਵੀ ਕੋਟੀ ਤੁਹਾਡੀ ਉਧੜੇਗੀ, ਜਾਂ ਫਿਰ ਇੱਥੋਂ ਨੀਚੋਂ ਐਗਜ਼ਲਾ ਦੇ ਨੀਚੋਂ ਇੱਥੋਂ ਉਧੜਨ ਦੇ ਚਾਂਸਸ ਇਹਦੇ ਜ਼ਿਆਦਾ ਹੁੰਦੇ, ਤੇ ਇੱਥੇ ਧਾਗੇ ਨੂੰ ਐਨ ਚੰਗੀ ਤਰ੍ਹਾਂ ਸਿਕਿਉਰ ਕਰ ਲਓ। ਠੀਕ ਹੈ, ਇਹ ਅਸੀਂ ਇੱਦਾਂ ਸੀ ਲਿਆ। ਦੇਖੋ ਸਿਲਣ ਤੋਂ ਬਾਅਦ ਇਹਦੀ ਦੇਖੋ ਆਹ ਲਓ ਇੱਦਾਂ ਦੀ ਲੁੱਕ ਇਹਦੀ ਆ ਜਾਏਗੀ। ਆ ਦੇਖੋ, ਤਾਂ ਫਿਰ ਦੱਸਿਓ ਵੀ ਇਹ ਵਾਲਾ ਤਰੀਕਾ ਤੁਹਾਨੂੰ ਕਿੱਦਾਂ ਦਾ ਲੱਗਿਆ ਮੇਰੇ ਸੀਨ ਦਾ। ਜੇ ਤੁਸੀਂ ਕੋਈ ਹੋਰ ਤਰੀਕਾ ਵੀ ਸੀਨ ਦਾ ਸਿੱਖਣਾ ਚਾਹੁੰਦੇ ਤਾਂ ਉਹ ਵੀ ਦੱਸੋ, ਮੈਂ ਤੁਹਾਨੂੰ ਹੋ ਹੋਰ ਵੀ ਤਰੀਕੇ ਲੈ ਕੇ ਆਉਂਗੀ। ਕਈ ਵਾਰ ਅਸੀਂ ਅੱਗੇ ਤੋਂ ਵੀ ਸੀਨੇ ਹਾਂ ਸਿਰਫ ਜਿਸ ਤਰ੍ਹਾਂ ਸਿੱਧਾ ਹੀ। ਅੱਜ ਜਿੱਦਾਂ ਮੈਂ ਤੁਹਾਨੂੰ ਇਹ ਵਾਲੀ ਪੱਟੀ ਸਿਲ ਕੇ ਦੱਸਦੀ ਹਾਂ, ਆਹ ਵਾਲੀ ਜਿਹੜੀ ਕਿ ਅਸੀਂ ਅੱਗੇ ਤੋਂ ਹੀ ਸੀਵਾਂਗੇ।
ਤੇ ਇਹਨੂੰ ਹੁਣ ਆਪਾਂ ਅੱਗੇ ਤੋਂ ਸੀਣਾ ਸਿੱਖਦੇ ਹਾਂ। ਇਹਨੂੰ ਆਪਾਂ ਪਿੱਛੇ ਤੋਂ ਨੂੰ ਇਹਨੂੰ ਅੱਗੇ ਤੋਂ ਸੀਵਾਂਗੇ। ਐਦਾਂ ਹੀ ਦੇਖੋ, ਸੂਈ 'ਚ ਅਸੀਂ ਧਾਗਾ ਪਾ ਲਿਆ। ਆਹ ਦੇਖੋ, ਜਦੋਂ ਅੱਗੇ ਤੋਂ ਸੀਣਾ ਤਾਂ ਅਸੀਂ ਸਿੱਧੀ ਵਾਲੀ ਸਾਈਡ ਤੋਂ ਸੀਣਾ। ਸਿੱਧੀ ਵਾਲੀ ਸਾਈਡ ਤੋਂ ਸੀਣ ਦੇ ਲਈ ਦੇਖੋ, ਅਸੀਂ ਇੱਕ ਵਾਰ ਇੱਥੋਂ ਲੈ ਲਿਆ ਐਦਾਂ ਤੇ ਦੂਜੀ ਵਾਰ ਅਸੀਂ ਇਹਦੀ ਆਹ ਵਾਲੀ ਸਾਈਡ ਐਦਾਂ ਲਵਾਂਗੇ ਇੱਥੋਂ। ਫਿਰ ਅਸੀਂ ਇਹਨੂੰ ਲੈ ਲਿਆ, ਨੀਚੇ ਤੋਂ ਪਾ ਕੇ ਐਦਾਂ ਉੱਪਰ ਨੂੰ ਕੱਢ ਲੈਣਾ, ਠੀਕ ਹੈ। ਫਿਰ ਅਸੀਂ ਇੱਧਰਲੀ ਸਾਈਡ ਤੋਂ ਇੱਦਾਂ ਹੀ ਨੀਚੇ ਤੋਂ ਪਾ ਕੇ ਇੱਦਾਂ ਉੱਪਰ ਨੂੰ ਕੱਢ ਲੈਣਾ ਇੱਦਾਂ। ਫਿਰ ਅਸੀਂ ਇੱਧਰੋਂ ਆਵਾਂਗੇ, ਇੱਧਰੋਂ ਵੀ ਅਸੀਂ ਇੱਦਾਂ ਹੀ ਨੀਚੋਂ ਪਾ ਕੇ ਇੱਦਾਂ ਉੱਪਰ ਨੂੰ ਕੱਢ ਲੈਣਾ। ਇੱਧਰ ਵੀ ਅਸੀਂ ਇੱਦਾਂ ਹੀ, ਇਹ ਦੇਖੋ, ਬਿਲਕੁਲ ਛੋਟੇ ਛੋਟੇ ਟਾਂਕੇ ਭਰਾਂਗੇ ਨੇੜੇ ਨੇੜੇ। ਜਿਹੜੀ ਸਾਡੀ ਆ ਦੇਖੋ ਵੀਹ ਹੈ, ਵੀਹ ਤੋਂ ਅਸੀਂ ਆ ਦੇਖੋ ਵੀਹ ਨੂੰ ਲੈ ਰਹੇ ਹਾਂ ਇੱਦਾਂ। ਇੱਧਰ ਵੀ ਜਿਹੜੀ ਸਾਡੀ ਆ ਦੇਖੋ ਵੀਹ ਬਣੀ ਹੋਈ ਹੈ, ਆ ਦੇਖੋ ਇਹਨੂੰ ਅਸੀਂ ਇੱਦਾਂ ਪੂਰੀ ਦੀ ਪੂਰੀ ਵੀਹ ਇੱਦਾਂ। ਆ ਦੇਖੋ, ਇੱਧਰ ਵੀ ਜਿਹੜੀ ਵੀਹ ਬਣੀ ਹੈ ਇਹਨੂੰ ਲਵਾਂਗੇ ਅਸੀਂ ਤੇ ਇੱਧਰ ਵੀ ਜਿਹੜੀ ਆ ਦੇਖੋ ਸਾਡੀ ਵੀਹ ਬਣੀ, ਇਹਨੂੰ ਅਸੀਂ ਪੂਰਾ ਇੱਦਾਂ। ਜਦੋਂ ਅਸੀਂ ਹੁਣ ਇੱਧਰੋਂ ਸੀ ਰਹੇ ਹਾਂ ਤਾਂ ਅਸੀਂ ਕੀ ਕਰ ਰਹੇ ਹਾਂ? ਨੀਚੋਂ ਪਾ ਕੇ ਸੂਈ ਇਹਨੂੰ ਉੱਪਰ ਨੂੰ ਕੱਢ ਰਹੇ ਹਾਂ। ਦੇਖੋ ਇੱਦਾਂ, ਇੱਧਰੋਂ ਅਸੀਂ ਇੱਦਾਂ ਪਾ ਕੇ ਇੱਦਾਂ ਕੱਢ ਰਹੇ ਹਾਂ। ਕਿੰਨੇ ਢੰਗ ਹੈ ਸੀਨ ਦੇ, ਤੁਸੀਂ ਜਿੱਦਾਂ ਮਰਜ਼ੀ ਸੀ ਸਕਦੇ ਹੋ। ਦੇਖੋ ਇੱਦਾਂ ਬਿਲਕੁਲ ਹੀ ਆ ਦੇਖੋ ਸਾਡੀ ਸਿੱਧੀ ਸਾਈਡ ਤੋਂ ਐਨ ਪਰਫੈਕਟ ਸੀਨ ਆ ਗਈ ਹੋਈ ਹੈ। ਆਹ ਦੇਖੋ, ਇਹਨੂੰ ਅਸੀਂ ਪੂਰੀ ਤਰ੍ਹਾਂ ਸਿਲ ਚੁੱਕੇ ਹਾਂ ਇੱਦਾਂ ਹੀ। ਇਸ ਤੋਂ ਬਾਅਦ ਅਸੀਂ ਪਿੱਛੋਂ ਲਿਆ ਕੇ ਧਾਗੇ ਨੂੰ ਹਮੇਸ਼ਾ ਹੀ ਪਿੱਛੇ ਤੋਂ ਚੰਗੀ ਤਰ੍ਹਾਂ ਗੱਠ ਮਾਰ ਕੇ ਸਿਕਿਉਰ ਕਰਨਾ। ਦੇਖੋ, ਇੱਕ ਵਾਰੀ, ਹਮੇਸ਼ਾ ਦੋ ਜਾਂ ਤਿੰਨ ਵਾਰੀ ਇਹਨੂੰ ਸਿਕਿਉਰ ਕਰਿਆ ਕਰੋ, ਸਪੈਸ਼ਲੀ ਬੱਚਿਆਂ ਦੀ ਕੋਟੀ 'ਚ, ਕਿਉਂਕਿ ਧੋਣ ਤੋਂ ਬਾਅਦ ਕਈ ਵਾਰ ਧਾਗੇ ਨਿਕਲ ਜਾਂਦੇ ਆ। ਸਪੈਸ਼ਲੀ ਜਦੋਂ ਅਸੀਂ ਮਸ਼ੀਨ 'ਚ ਕੋਟੀਆਂ ਧੋਂਦੇ ਹਾਂ ਤਾਂ ਉਹਨਾਂ ਦੇ ਉੱਧੜਨ ਦੇ ਚਾਂਸਿਸ ਜ਼ਿਆਦਾ ਹੁੰਦੇ ਆ। ਇਸ ਲਈ ਕੋਈ ਵੀ ਧਾਗਾ ਲਟਕਦਾ ਨਹੀਂ ਹੋਣਾ ਚਾਹੀਦਾ ਤੇ ਸਾਰੇ ਹੀ ਧਾਗੇ ਅਸੀਂ ਦੋ ਤਿੰਨ ਵਾਰ ਗੱਠਾਂ ਮਾਰ ਕੇ ਸਿਕਿਉਰ ਕੀਤੇ ਹੋਣ ਤਾਂ ਤੁਸੀਂ ਮਸ਼ੀਨ ਜਾਂ ਹੱਥ 'ਚ ਜਿਹਦਾ ਮਰਜ਼ੀ ਕੋਟੀਆਂ ਨੂੰ ਧੋਈ ਜਾਓ, ਉਹਨਾਂ ਨੂੰ ਕੁਛ ਨਹੀਂ ਹੋਏਗਾ। ਵੀਡੀਓ 'ਚ ਇੰਨਾ ਹੀ। ਮੈਂ ਤੁਹਾਨੂੰ ਦੋ ਤਰੀਕੇ ਸੀਨ ਦੇ ਦੱਸੇ ਤੇ ਤੁਹਾਨੂੰ ਤੁਸੀਂ ਕਿਹੜੇ ਤਰੀਕੇ ਨਾਲ ਸੀਨੇ ਹੋ, ਪਲੀਜ਼ ਪਲੀਜ਼ ਕਮੈਂਟ ਕਰਕੇ ਦੱਸਿਓ। ਤਾਂ ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵੇਂ ਪ੍ਰੋਜੈਕਟ ਦੇ ਨਾਲ।